ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੱਛੇ ਜਿਹੇ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਸਮਾਗਮ ਜਦੋਂ ਸਮੁੱਚੀ ਕੌਮ ਵੱਲੋਂ ਹੁੰਮ ਹੁਮਾ ਕੇ ਮਨਾਇਆ ਜਾ ਰਿਹਾ ਸੀ, ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਸਨ, ਸਾਹਿਬਜ਼ਾਦਿਆਂ ਦੇ ਮਾਤਾ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈ ਜਾ ਰਹੀ ਸੀ, ਉਹਨਾਂ ਦਿਨਾਂ ਦੇ ਅੰਦਰ ਉਸ ਜੋੜ ਮੇਲੇ ਦੇ ਅੰਦਰ ਕਈ ਰੰਗ ਵੇਖਣ ਵਾਸਤੇ ਮਿਲੇ। ਉਹਨਾਂ ਨੂੰ ਇੱਕ ਹੀ ਨਾਂ ਦੇ ਸਕਨੇ ਆ ਕਿ ਹੁੱਲੜਬਾਜ਼ ਲੋਕਾਂ ਨੇ ਆਪਣੀ ਹੁੱਲੜਬਾਜ਼ੀ ਦਾ ਰੰਗ ਵਿਖਾਉਣ ਤੋਂ ਗੁਰੇਜ਼ ਨਹੀਂ ਕੀਤਾ। ਇੱਕ ਛੋਟੀ ਉਮਰ ਦਾ ਤੇਰਾਂ ਚੌਦਾਂ ਸਾਲ ਦਾ ਬੱਚਾ, ਨੀਲਾ ਬਾਣਾ ਪਾਇਆ ਹੈ, ਨਿਹੰਗ ਸਿੰਘਾਂ ਵਾਲਾ ਬਾਣਾ ਪਾਇਆ ਹੈ, ਸਿਰ ਦੇ ਉੱਤੇ ਉਹਨੇ ਦਮਾਲਾ ਬੱਧਾ ਹੈ ਔਰ ਉਹਨੇ ਮੋਢੇ ਦੇ ਨਾਲ ਇੱਕ ਨੇਜਾ, ਇੱਕ ਡਾਂਗ ਲਟਕਾਈ ਹੈ, ਖੜ੍ਹੀ ਕੀਤੀ ਹੈ। ਉਹਦੇ ਉੱਤੇ ਕਈ ਸਾਰੀਆਂ ਟੋਪੀਆਂ ਲਾਹ ਲਾਹ ਕੇ ਟੰਗੀਆਂ ਨੇ। ਉਹ ਜਦੋਂ ਟੋਪੀਆਂ ਵੇਖੀਆਂ ਤੇ ਇੱਕਦਮ ਧਿਆਨ ਉਧਰ ਚਲਾ ਗਿਆ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਸੀ। ਜਿਹਦਾ ਜ਼ੋਰ ਚੱਲਿਆ ਉਹਨੇ ਨੇਜਿਆਂ ਦੇ ਉੱਤੇ ਸਿਰ ਟੰਗ ਲਏ ਤੇ ਜਿਹਦਾ ਜ਼ੋਰ ਚੱਲਿਆ ਉਹਨੇ ਨੇਜਿਆਂ ਦੇ ਉੱਤੇ ਦੂਜਿਆਂ ਦੇ ਸਿਰਾਂ ਤੋਂ ਲਾਹ ਕੇ ਟੋਪੀਆਂ ਟੰਗ ਲਈਆਂ। ਸੋਚ ਉਹੀ ਸੀ, ਮਾਨਸਿਕਤਾ ਉਹੀ ਸੀ, ਫਰਕ ਇੰਨਾ ਹੈ ਕਿ ਇੱਕ ਦੇ ਕੋਲ ਤਾਕਤ ਜ਼ਿਆਦਾ ਸੀ, ਉਹਨੇ ਸਿਰ ਵੱਢ ਕੇ ਟੰਗ ਲਏ, ਇੱਕ ਦੇ ਕੋਲ ਤਾਕਤ ਓਨੀ ਨਹੀਂ ਸੀ, ਉਹਨੇ ਸਿਰਾਂ ਦੇ ਉੱਤੋਂ ਟੋਪੀਆਂ ਲਾਹ ਕੇ ਟੰਗ ਲਈਆਂ। ਉਸ ਨੌਜਵਾਨ ਬੱਚੇ ਦੇ ਨਾਲ ਕਈਆਂ ਦੇ ਸਵਾਲ ਜਵਾਬ ਵੀ ਹੋਏ, ਬੱਚੇ ਦਾ ਰੰਗ ਫਿੱਕਾ ਪੈਂਦਾ ਵੀ ਨਜ਼ਰ ਆਇਆ। ਉਸੇ ਸਬੰਧ ਵਿੱਚ ਮੈਂ ਦੋ ਚਾਰ ਗੱਲਾਂ ਆਪਣੀਆਂ ਭੈਣਾਂ ਭਰਾਵਾਂ ਦੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਜੇ ਤੁਸੀਂ, ਮੇਰਾ ਮਤਲਬ ਇਹ ਉਹ ਲੋਕ ਜਿਹੜੇ ਸਿਰਾਂ ਦੇ ਉੱਤੇ ਪੱਗਾਂ ਬੰਨ੍ਹਦੇ ਨੇ, ਜੇ ਤੁਸੀਂ ਕਿਸੇ ਮੰਦਰ ਦੇ ਅੰਦਰ, ਮਸਜਿਦ ਦੇ ਅੰਦਰ ਜਾਂ ਕਿਸੇ ਵੀ ਧਾਰਮਿਕ ਜੋੜ ਮੇਲੇ ਤੇ, ਧਾਰਮਿਕ ਅਸਥਾਨ ਤੇ ਆਪਣੀ ਪੱਗ ਸਜਾ ਕੇ, ਦਸਤਾਰ ਸਜਾ ਕੇ ਜਾ ਸਕਦੇ ਹੋ, ਤੇ ਦੂਜਾ ਆਪਣੇ ਰੀਤੀ ਰਿਵਾਜ ਦੇ ਮੁਤਾਬਕ ਸਿਰ ਦੇ ਉੱਤੇ ਟੋਪੀ ਪਾ ਕੇ ਕਿਉਂ ਨਹੀਂ ਆ ਸਕਦਾ? ਮਸਲਾ ਤੇ ਇਹ ਹੈ ਵੀ ਸਿਰ ਢੱਕਿਆ ਹੋਣਾ ਚਾਹੀਦਾ। ਵੈਸੇ ਮੈਂ ਇੱਕ ਵੀਡੀਓ ਕਾਫੀ ਸਮਾਂ ਪਹਿਲਾਂ ਪਾ ਚੁੱਕਾ, ਮੇਰੇ YouTube channel ਦੇ ਉੱਤੇ ਪਈ ਹੋਏਗੀ, ਜਿਹੜਾ ਟੋਪੀ ਦੇ ਸਬੰਧ ਵਿੱਚ ਲੋਕਾਂ ਨੇ ਇਹ ਧਾਰਨਾ ਬਣਾ ਲਈ ਨਾ ਵੀ ਜਿਹੜਾ ਸਿਰ ਦੇ ਉੱਤੇ ਟੋਪੀ ਪਾਉਂਦਾ ਹੈ ਉਹ ਸੱਤ ਜਨਮ ਕੋਹੜੀ ਹੋ ਕੇ ਮਰਦਾ ਹੈ। ਉਹ ਮੇਰੀ ਵੀਡੀਓ ਚੈਨਲ ਦੇ ਉੱਤੇ ਪਈ, ਆਪ ਜੀ ਸੁਣ ਸਕਦੇ ਹੋ। ਉਸ ਪਾਸੇ ਮੈਂ ਜ਼ਿਆਦਾ ਨਾ ਜਾਵਾਂ। ਦੂਜਾ ਨੁਕਤਾ, ਇੰਗਲੈਂਡ ਦੀ ਮਹਾਰਾਣੀ ਰਾਣੀ ਅਲਿਜ਼ਾਬੇਥ ਗੁਰਚਰਨ ਸਿੰਘ ਟੌਹੜੇ ਦੇ ਸਮੇਂ ਦਰਬਾਰ ਸਾਹਿਬ ਮੱਥਾ ਟੇਕਣ ਵਾਸਤੇ ਆਉਂਦੀ ਹੈ। ਅੱਜ ਵੀ ਉਹਦੀਆਂ ਨੈੱਟ ਦੇ ਉੱਤੇ ਪਿਕਚਰਾਂ ਪਈਆਂ ਨੇ, ਕੱਢ ਕੇ ਵੇਖ ਲਿਓ। ਉਹਨੇ ਸਿਰ ਦੇ ਉੱਤੇ ਚਿੱਟੇ ਰੰਗ ਦੀ ਟੋਪੀ ਪਾਈ, ਚਿੱਟੇ ਰੰਗ ਦੀਆਂ ਜਰਾਬਾਂ ਪਾਈਆਂ ਤੇ ਚਿੱਟੇ ਰੰਗ ਦੇ ਉਹਨੇ ਦਸਤਾਨੇ ਵੀ ਪਾਏ। ਆਪਾਂ ਪੈਰ ਧੋ ਕੇ ਜਾਂਦੇ ਹਾਂ, ਚਲੋ ਚੰਗੀ ਗੱਲ ਏ ਪੈਰਾਂ ਦੀ ਸਫਾਈ ਕਰਕੇ ਜਾਣਾ। ਇਹਦਾ ਸਬੰਧ ਸਿਰਫ ਸਫਾਈ ਨਾਲ ਏ, ਸਿਸਟਮ ਨਾਲ ਨਹੀਂ। ਤੋ ਖੈਰ ਉਹ ਵੀ ਵਿਸ਼ਾ ਇੱਕ ਵੱਖਰਾ ਹੈ।
ਗੱਲ ਕਰ ਰਿਹਾ ਸਾਂ ਵੀ ਹੱਥਾਂ ਤੇ ਦਸਤਾਨੇ, ਪੈਰਾਂ ਵਿੱਚ ਜਰਾਬਾਂ, ਸਿਰ ਤੇ ਟੋਪੀ, ਇੰਗਲੈਂਡ ਦੀ ਮਹਾਰਾਣੀ, ਉਹਨੂੰ ਕਿਸੇ ਨਹੀਂ ਰੋਕਿਆ। ਪ੍ਰਧਾਨ ਜੀ ਵੀ ਨਾਲ ਨਾਲ ਤੇ ਸ਼੍ਰੋਮਣੀ ਕਮੇਟੀ ਦਾ ਸਾਰਾ ਹੋਰ ਜਿਹੜੀ ਮੁਲਾਜ਼ਮਤ ਹੈ, ਸੀਨੀਅਰ ਹੋਵੇ, ਜੂਨੀਅਰ ਹੋਵੇ, ਉਹ ਵੀ ਨਾਲ ਨਾਲ। ਅੱਜ ਵੀ ਨੈੱਟ ਤੇ ਪਿਕਚਰਾਂ ਪਈਆਂ, ਵੇਖ ਸਕਦੇ ਹੋ। ਚਲੋ ਮੈਂ ਇੱਕ ਹੋਰ ਗੱਲ ਕਹਿ ਦਿੰਨਾ, ਜੇ ਅੱਜ ਐਲਾਨ ਹੋ ਜਾਏ ਬਾਹਰਲੇ ਮੁਲਕਾਂ ਦੀਆਂ ਸਰਕਾਰਾਂ ਵੱਲੋਂ, ਯੂਰਪ ਦੀ ਸਰਕਾਰ, ਯੂਕੇ ਦੀ, ਅਮਰੀਕਾ ਦੀ ਜਾਂ ਕੈਨੇਡਾ ਦੀ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਸਰਕਾਰ ਵੱਲੋਂ ਇਹ ਐਲਾਨ ਕਰ ਦਿੱਤਾ ਜਾਏ ਬਈ ਜਿੰਨੇ ਵੀ ਆਉਣਾ ਹੈ ਉਹ ਸਾਡੇ ਦੇਸ਼ ਦੇ ਅੰਦਰ ਜੀਨਸ ਪਾ ਕੇ ਆ ਸਕਦਾ ਹੈ, ਪਜਾਮਾ ਨਹੀਂ ਪਾਉਣਾ, ਚੋਲਾ ਨਹੀਂ ਪਾਉਣਾ, ਸਿਰ ਦੇ ਉੱਤੇ ਦਮਾਲਾ ਵੀ ਨਹੀਂ ਬੰਨ੍ਹਣਾ। ਆਉਣਾ ਹੈ ਤੇ ਟੋਪੀ ਪਾ ਕੇ ਆਉਣਾ ਹੈ, ਆਉਣਾ ਹੈ ਤੇ ਪੈਂਟ ਪਾ ਕੇ ਆਉਣਾ ਹੈ, ਆਉਣਾ ਹੈ ਤੇ ਟਾਈ ਲਾ ਕੇ ਆਉਣਾ ਹੈ। ਔਰ ਇਸ ਗੱਲ ਦਾ ਸਬੂਤ ਇੱਥੋਂ ਮਿਲਦਾ ਹੈ ਕਿ ਜਿਹੜੀ ਜਹਾਜ਼ ਦੇ ਅੰਦਰ, ਪਲੇਨ ਦੇ ਅੰਦਰ ਆਪਾਂ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਉਹਨਾਂ ਦੀ ਇੱਕ ਜਿਹੜੀ ਪਾਲਿਸੀ, ਉਹਨੂੰ ਆਪਾਂ ਪਾਲਿਸੀ ਨੂੰ ਕ੍ਰਾਸ ਨਹੀਂ ਕਰ ਸਕਦੇ, ਉਸ ਨਿਯਮ ਨੂੰ ਤੋੜ ਨਹੀਂ ਸਕਦੇ। ਸਾਰੇ ਕਿਰਪਾਨਾਂ ਲਾਹ ਕੇ ਆਪਣੇ ਟੈਚੀਆਂ ਦੇ ਅੰਦਰ ਪਾ ਪਾ ਕੇ ਆਉਂਦੇ ਨੇ, ਚਾਹੇ ਉਹ ਛੋਟਾ ਅੰਮ੍ਰਿਤਧਾਰੀ ਹੋਵੇ, ਚਾਹੇ ਉਹ ਆਪਣੇ ਆਪ ਨੂੰ ਕੋਈ ਖਾਸ ਸਮਝਣ ਵਾਲਾ ਹੋਵੇ, ਕਿਸੇ ਜਥੇਬੰਦੀ ਦਾ ਮੁਖੀ ਹੋਵੇ, ਕੋਈ ਸਾਧ ਬਾਬਾ ਹੋਵੇ, ਕੁਝ ਵੀ ਹੋਵੇ, ਸਾਰੇ ਕਿਰਪਾਨਾਂ ਲਾਹ ਲਾਹ ਕੇ ਆਉਂਦੇ ਨੇ। ਕਿਉਂ ਆਉਂਦੇ ਨੇ? ਕਿਉਂਕਿ ਉਹਨਾਂ ਨੇ ਐਲਾਨ ਕੀਤਾ ਹੈ, ਤੁਸੀਂ ਜਹਾਜ਼ ਵਿੱਚ ਸਫ਼ਰ ਕਰਨਾ ਹੈ ਤੇ ਕਿਰਪਾਨ ਤੁਹਾਡੇ ਗਲ ਵਿੱਚ ਨਹੀਂ ਹੋਏਗੀ। ਮੈਂ ਗੱਲ ਕਰ ਰਿਹਾ ਸਾਂ ਵੀ ਜੇ ਅੱਜ ਐਲਾਨ ਦਿੱਤਾ ਜਾਏ ਨਾ ਵੀ ਨੰਗੀ ਲੱਤ ਵਾਲਾ ਚੋਲਾ ਪਾ ਕੇ ਨਹੀਂ ਆਏਗਾ ਜਾਂ ਪਜਾਮਾ ਪਾ ਕੇ ਨਹੀਂ ਆਏਗਾ, ਆਏਗਾ ਤੇ ਜੀਨਸ ਹੋਏਗੀ, ਬਕਾਇਦਾ ਚੈੱਕ ਕੀਤੀ ਜਾਏਗੀ। ਉਦਾਹਰਨ ਬਣਾ ਕੇ ਗੱਲ ਕਰ ਰਿਹਾ। ਮੈਨੂੰ ਲੱਗਦਾ ਹੈ ਕਿ ਅੱਜ ਬਾਹਰਲੇ ਮੁਲਕਾਂ ਦੇ ਅੰਦਰ ਵਸਣ ਵਾਲੇ ਐਨ ਆਰ ਆਈ ਉਹ ਆਪਣੇ ਸਿਰਾਂ ਦੇ ਉੱਤੇ ਟੋਪੀਆਂ ਵੀ ਪਾ ਲੈਣਗੇ, ਪਜਾਮੇ ਵੀ ਲਾਹ ਦੇਣਗੇ, ਪੈਂਟਾਂ ਵੀ ਪਾ ਲੈਣਗੇ, ਟਾਈਆਂ ਵੀ ਲਾ ਲੈਣਗੇ, ਜੋ ਕਹਿਣ ਦਾੜ੍ਹੀ ਬੰਨ੍ਹ ਕੇ ਆਉਣਾ, ਦਾੜ੍ਹੀਆਂ ਵੀ ਬੰਨ੍ਹ ਲੈਣਗੇ। ਇਹ ਕਿਉਂ ਕਹਿ ਰਿਹਾ? ਕਿਉਂਕਿ ਕਿਰਪਾਨ ਬੜੀ ਵੱਡੀ ਇੱਕ ਚੀਜ਼ ਹੈ ਤੇ ਕਿਰਪਾਨ ਲਾ ਕੇ ਆ ਜਾਂਦੇ ਨੇ, ਬਾਕੀ ਕਰਮ ਕੰਮ ਕਰਨ ਲੱਗਿਆ ਉਹਨਾਂ ਨੂੰ ਗੁਰੇਜ਼ ਕਿੱਥੋਂ ਆਉਣਾ? ਚੋਲਾ ਤੇ ਕਕਾਰਾਂ ਵਿੱਚ ਨਹੀਂ ਨਾ ਹੁੰਦਾ, ਪਜਾਮਾ ਤੇ ਕਕਾਰਾਂ ਵਿੱਚ ਨਹੀਂ ਨਾ ਹੁੰਦਾ, ਜਾਂ ਦਾੜ੍ਹੀ ਬੰਨ੍ਹਣੀ ਜਾਂ ਖੋਲ੍ਹਣੀ ਕਕਾਰਾਂ ਵਿੱਚ ਨਹੀਂ ਨਾ ਹੁੰਦੀ। ਕੇਸ ਹੋਣੇ ਚਾਹੀਦੇ ਨੇ, ਫਰਕ ਇੰਨਾ ਹੈ। ਜੇ ਅੱਜ ਉਹ ਕਹਿਣ ਚੋਲਾ ਨਹੀਂ ਪਾਉਣਾ ਤੇ ਬਹੁਤ ਸਾਰੇ ਲੋਕ ਜਿਹੜੇ ਬਾਬੇ ਸਾਧ ਆਉਂਦੇ ਨੇ ਚੋਲੇ ਪਾ ਪਾ ਕੇ ਲਾਹ ਦੇਣਗੇ। ਉਹ ਕਹਿਣ ਜੀਨਸ ਪਾ ਕੇ ਆਉਣੀ ਹੈ, ਉਹ ਜੀਨਸ ਪਾ ਕੇ ਆਉਣਗੇ। ਆਪਣੀ ਮਿਹਨਤ ਦੇ ਨਾਲ, ਮੁਸ਼ੱਕਤ ਦੇ ਨਾਲ, ਖੂਹੀ ਜਾਲ ਪਾ ਕੇ, ਭੁੱਖੇ ਤੱਸੇ ਰਹਿ ਕੇ ਜਿਹੜਾ ਉਹਨਾਂ ਬਾਹਰਲੇ ਦੇਸ਼ਾਂ ਦੇ ਅੰਦਰ ਆਪਣਾ ਸਟੇਟਸ ਲਿਆ, ਕਿਸੇ ਕੋਲ ਗ੍ਰੀਨ ਕਾਰਡ ਹੈ, ਕਿਸੇ ਕੋਲ ਨੈਸ਼ਨੈਲਿਟੀ ਹੈ, ਜੋ ਜੋ ਉਹਨਾਂ ਦੇ ਕੋਲ ਸਟੇਟਸ ਹੈ, ਔਰ ਮਿਹਨਤ ਦੇ ਨਾਲ ਜਿਹੜੇ ਕਮਾਏ ਹੋਏ ਕਾਰੋਬਾਰ ਨੇ, ਮਿਹਨਤ ਦੇ ਨਾਲ ਖੜ੍ਹੇ ਕੀਤੇ ਅਡੰਬਰ ਨੇ, ਸਾਡੇ ਬਿਜ਼ਨਸ ਨੇ, ਕੋਈ ਉਹਨੂੰ ਛੱਡੇਗਾ ਨਹੀਂ।
ਇੰਨੀ ਗੱਲ ਦੇ ਪਿੱਛੇ ਜਦੋਂ ਤੁਸੀਂ ਸਾਰੇ ਕਰਨ ਲਈ ਤਿਆਰ ਹੋ ਤੇ ਫਿਰ ਜੇ ਉੱਥੇ ਕੋਈ ਸਿੱਖ ਜਾਂ ਗੈਰ ਸਿੱਖ ਟੋਪੀ ਪਾ ਕੇ ਆ ਗਏ ਤਾਂ ਕਿੱਡੀ ਕੁ ਗੱਲ ਹੋ ਗਈ। ਹਾਂ, ਉਹਨੂੰ ਸਮਝਾਇਆ ਜਾ ਸਕਦਾ ਹੈ ਵੀ ਭਰਾਵਾ ਤੂੰ ਸਿੱਖਾਂ ਦਾ ਬੱਚਾ ਹੈ, ਸਿੱਖਾਂ ਦਾ ਮੁੰਡਾ ਹੈ, ਸਿਰ ਦੇ ਉੱਤੇ ਪੱਗ ਬੰਨ੍ਹ ਕੇ ਆ। ਔਰ ਚਾਹੀਦਾ ਪਤਾ ਕੀ ਸੀ ਇਹਦੇ ਬਦਲ ਦੇ ਅੰਦਰ? ਜੇ ਤੁਸੀਂ ਇਹ ਕੰਮ ਕਰਨਾ ਸੀ ਤੁਹਾਨੂੰ ਨਾਲ ਇੱਕ ਟਰਾਲੀ ਪੱਗਾਂ ਦੀ ਭਰ ਕੇ ਰੱਖਣੀ ਚਾਹੀਦੀ ਸੀ। ਜਿਨ੍ਹਾਂ ਨੇ ਕੰਮ ਕੀਤਾ ਜਾਂ ਕਰਵਾਇਆ, ਸਿਰ ਤੋਂ ਟੋਪੀ ਲਾਹੁੰਦੇ ਅਦਬ ਦੇ ਨਾਲ, ਉਹਨੂੰ ਸਮਝਾ ਕੇ ਤੇ ਨਾਲ ਦਸਤਾਰ ਦਿੰਦੇ ਵੀ ਸਜਾ, ਜੇ ਉਹਨੂੰ ਨਾ ਆਉਂਦੀ ਤੇ ਆਪ ਬੰਨ੍ਹ ਕੇ ਦਿੰਦੇ, ਭਰਾ ਸਾਡੀ ਹੱਥ ਜੋੜ ਕੇ ਬੇਨਤੀ ਹੈ, ਟੋਪੀ ਨਹੀਂ, ਸਿਰ ਦੇ ਉੱਤੇ ਪੱਗ ਬੰਨ੍ਹ, ਤੂੰ ਸਿੱਖਾਂ ਦਾ ਬੱਚਾ ਹੈ। ਅਗਲਾ ਬੰਨ੍ਹ ਵੀ ਲੈਂਦਾ। ਇੱਕ ਮੈਂ ਹੋਰ ਗੱਲ ਕਰ ਦਿਆਂ, ਸਾਡੇ ਬਾਹਰਲੇ ਦੇਸ਼ਾਂ ਦੇ ਅੰਦਰ ਪਤਾ ਕੀ ਚੱਲਦਾ ਹੈ, ਜਿਹੜੇ ਗੈਸ ਸਟੇਸ਼ਨ ਨੇ, ਗੈਸ ਸਟੇਸ਼ਨ ਇੱਥੇ ਪੈਟਰੋਲ ਪੰਪ ਨੂੰ ਕਹਿ ਦਿੰਦੇ ਨੇ, ਔਰ ਇੰਡੀਆ ਦੇ ਪੈਟਰੋਲ ਪੰਪ ਹੋਰ ਤਰ੍ਹਾਂ ਦੇ ਹੁੰਦੇ ਨੇ। ਇੱਥੇ ਪੈਟਰੋਲ ਪੰਪ ਦੇ ਉੱਤੇ ਸਾਰਾ ਖਾਣ ਪੀਣ ਵਾਲਾ ਦੂਜਾ ਤੀਜਾ ਸਮਾਨ ਮਿਲਦਾ ਹੈ, ਤੋ ਖੈਰ ਰੈਸਟੋਰੈਂਟ ਮਿਲਦੇ ਨੇ ਔਰ ਬਕਾਇਦਾ ਉਹਦੇ ਨਾਲ ਰੈਸਟ ਰੂਮ ਮਿਲਦੇ ਨੇ, ਸਾਰਾ ਕੁਝ ਮਿਲਦਾ। ਲਾਅ ਇੱਥੋਂ ਦਾ ਕਿ ਕੋਈ ਵੀ ਗੈਸ ਸਟੇਸ਼ਨ ਬਿਨਾਂ ਸਿਗਰਟ ਰੱਖਣ ਤੋਂ ਚਲਾ ਹੀ ਨਹੀਂ ਸਕਦਾ। ਸਾਡੇ ਖੁੱਲ੍ਹਿਆਂ ਦਾੜ੍ਹਿਆਂ ਵਾਲੇ ਸਿੱਖ, ਸਿਰ ਦੇ ਉੱਤੇ ਨੀਲੀਆਂ, ਪੀਲੀਆਂ, ਚਿੱਟੀਆਂ, ਕਾਲੀਆਂ ਪੱਗਾਂ ਬੰਨ੍ਹਣ ਵਾਲੇ ਸਿੱਖ, ਦਮਾਲੇ ਸਜਾਉਣ ਵਾਲੇ ਸਿੱਖ, ਸਜਾਓ, ਕੋਈ ਇਤਰਾਜ਼ ਥੋੜ੍ਹਾ ਕਿਸੇ ਗੱਲ ਦਾ, ਜਿਵੇਂ ਦਾ ਪਹਿਰਾਵਾ ਚੰਗਾ ਲੱਗਦਾ ਹੈ ਰੱਖੋ, ਪਰ ਜੇ ਆਪ ਰੱਖਦੇ ਹੋ ਤੇ ਦੂਜੇ ਨੂੰ ਵੀ ਰੱਖਣ ਦੀ ਇਜਾਜ਼ਤ ਹੋਣੀ ਚਾਹੀਦੀ, ਦੂਜਾ ਕਿਉਂ ਨਹੀਂ ਰੱਖ ਸਕਦਾ? ਖੈਰ ਇਹ ਗੱਲ ਪਾਸੇ ਨਾ ਜਾਏ। ਉਹ ਮੈਂ ਗੱਲ ਕਰ ਰਿਹਾ ਸਾਂ ਕਿ ਖੁੱਲ੍ਹੇ ਦਾੜ੍ਹੇ, ਦਮਾਲੇ, ਪੱਗਾਂ ਸਭ ਕੁਝ ਇਹ ਕਰਨ ਤੋਂ ਬਾਅਦ ਸਟੋਰਾਂ ਦੇ ਉੱਤੇ ਖਲੋ ਕੇ, ਗੈਸ ਸਟੇਸ਼ਨ ਦੇ ਉੱਤੇ ਖਲੋ ਕੇ ਸਿਗਰਟਾਂ ਵੇਚਦੇ ਮਿਲਦੇ ਨੇ, ਕਿਉਂਕਿ ਇੱਥੋਂ ਦਾ ਲਾਅ ਹੈ। ਫਿਰ ਦੁਬਾਰਾ ਗੱਲ ਕਰਾ ਦਿੰਦਾ, ਜੇ ਲਾਅ ਬਣ ਜਾਏ ਵੀ ਜੀਨਸ ਪਾ ਕੇ ਆਉਣਾ ਹੈ ਤੇ ਲੋਕੀ ਜੀਨਸ ਪਾ ਕੇ ਆਉਣੀ ਸ਼ੁਰੂ ਕਰ ਦੇਣਗੇ। ਲਾਅ ਬਣ ਜਾਏ ਵੀ ਕੋਈ ਖੁੱਲ੍ਹੀ ਦਾੜ੍ਹੀ ਲੈ ਕੇ ਨਹੀਂ ਆਏਗਾ, ਸਾਰੇ ਦਾੜ੍ਹੀਆਂ ਬੰਨ੍ਹ ਕੇ ਆਉਣਗੇ। ਲਾਅ ਬਣ ਜਾਏ ਵੀ ਜਦੋਂ ਉਤਰਨਾ ਟਾਈ ਹੋਣੀ ਚਾਹੀਦੀ ਹੈ, ਟਾਈਆਂ ਪਾ ਲੈਣਗੇ, ਕਿਉਂਕਿ ਉਹਨਾਂ ਦਾ ਲਾਅ ਹੈ, ਤੁਸੀਂ ਉਹਨੂੰ ਤੋੜੋਗੇ ਨਹੀਂ, ਕਿਉਂਕਿ ਰੋਜੀ ਰੋਟੀ ਦਾ ਮਸਲਾ ਹੈ, ਬਿਜ਼ਨਸ ਦਾ ਮਸਲਾ ਹੈ। ਬੜੀ ਮਿਹਨਤ ਮੁਸ਼ੱਕਤ ਦੇ ਨਾਲ ਕਮਾਇਆ ਹੋਇਆ ਸਟੇਟਸ ਹੈ, ਤੁਸੀਂ ਉਹਨੂੰ ਐਵੇਂ ਗਵਾਓਗੇ ਨਹੀਂ। ਹੁਣ ਮੈਂ ਫੇਰ ਉਸ ਬੱਚੇ ਵੱਲ ਜਾਂਦਾ ਵੀ ਉਹ ਬੱਚਾ ਅਥਾਰਟੀ ਕਿਉਂ ਬਣ ਰਿਹਾ ਹੈ, ਔਰ ਗੁਰਮਤਿ ਦੀ ਸੂਝ ਤੋਂ ਬਣ ਰਿਹਾ, ਗੁਰਮਤਿ ਦੀ ਸੂਝ-ਬੂਝ ਤੋਂ ਬਿਨਾਂ ਇਹ ਗੱਲਾਂ ਕਰ ਰਿਹਾ। ਜੇ ਉਹਨੂੰ ਕਿਸੇ ਨੇ ਉਸ ਪਾਸੇ ਤੋਰਿਆ ਹੈ ਤੇ ਤੋਰਨ ਵਾਲੇ ਦੀ ਗਲਤੀ, ਉਹ ਵੀ ਗੁਰਮਤਿ ਦਾ ਗਿਆਨੀ ਨਹੀਂ ਹੋਏਗਾ। ਜੇ ਉਹ ਬੱਚਾ ਆਪ ਤੁਰਿਆ ਹੈ ਤੇ ਬੱਚੇ ਦਾ ਭੋਲਾਪਣ ਹੈ, ਬੱਚੇ ਦੀ ਅਣਜਾਣਤਾ ਹੈ, ਬੱਚੇ ਦੇ ਅੰਦਰ ਫੁਕਰਾਪਣ ਹੈ, ਬੱਚੇ ਨੂੰ ਐਸਾ ਨਹੀਂ ਸੀ ਕਰਨਾ ਚਾਹੀਦਾ। ਔਰ ਮੈਨੂੰ ਪਤਾ ਨਹੀਂ ਹੈ ਉਸ ਬੱਚੇ ਦੇ ਬਾਰੇ ਕੌਣ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਪਰ ਮੈਂ ਇੱਕ ਕਾਮਨ ਜਿਹੀ ਗੱਲ ਕਹਿ ਦਿੰਦਾ ਵੀ ਹੋ ਸਕਦਾ ਹੈ ਬੱਚੇ ਨੇ ਕਦੇ ਜਪਜੀ ਵੀ ਨਾ ਪੜ੍ਹਿਆ ਹੋਵੇ ਤੇ ਚੁੱਕ ਕੇ ਉਹ ਆਗੂ ਬਣਨ ਦੀ ਕੋਸ਼ਿਸ਼ ਕਰ ਰਿਹਾ, ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰ ਰਿਹਾ।
ਇਹੋ ਜਿਹੀ ਮਾਨਸਿਕਤਾ ਕੌਮ ਲਈ ਘਾਤਕ ਸਿੱਧ ਹੋਈ ਹੈ ਪਹਿਲੇ ਸਮੇਂ ਦੇ ਅੰਦਰ, ਔਰ ਇਹੋ ਜਿਹੀ ਮਾਨਸਿਕਤਾ ਕੌਮ ਲਈ ਘਾਤਕ ਸਿੱਧ ਹੋਵੇਗੀ। ਤੁਸੀਂ ਇਹ ਕੁਝ ਕਰਕੇ ਸਿੱਖੀ ਦਾ ਪ੍ਰਚਾਰ ਨਹੀਂ ਕਰ ਰਹੇ, ਸਗੋਂ ਸਿੱਖੀ ਨੂੰ ਕਲੰਕਿਤ ਕਰ ਰਹੇ ਹੋ, ਸਿੱਖੀ ਦੀਆਂ ਜੜ੍ਹਾਂ ਵਿੱਚ ਤੇਲ ਪਾਉਣ ਦਾ ਕੰਮ ਕਰ ਰਹੇ ਹੋ। ਤੁਸੀਂ ਕੁਝ ਵੀ ਕਹਿ ਲਓ, ਇਹਦਾ ਮਤਲਬ ਇਹ ਥੋੜ੍ਹਾ ਹੈ ਵੀ ਤੁਹਾਨੂੰ ਸਭ ਕੁਝ ਕਹਿਣ ਦਾ, ਕਰਨ ਦਾ ਹੱਕ ਹੈ, ਤੇ ਜੇ ਦੂਜਾ ਕਰੇ ਤੇ ਫੇਰ ਕਹਿ ਦੇਣਾ ਜੀ ਧੱਕਾ ਹੈ। ਜੇ ਦੂਸਰਾ ਕੋਈ ਕਰੇ, ਸਾਡੀ ਮੰਨ ਲਓ ਕੋਈ ਦਸਤਾਰ ਲਵਾਵੇ, ਕਿਸੇ ਮੰਦਰ ਵਿੱਚ ਗਿਆ, ਕਿਸੇ ਏਅਰਪੋਰਟ ਦੇ ਉੱਤੇ, ਸੱਜਾ ਖੱਬਾ ਰੌਲਾ ਪੈ ਜਾਣਾ, ਵੇਖੋ ਜੀ ਸਰਕਾਰਾਂ ਧੱਕਾ ਕਰਦੀਆਂ ਨੇ। ਤੁਸੀਂ ਕਿਸੇ ਦੀ ਟੋਪੀ ਲਵਾ ਲਓ ਤੇ ਉਹ ਜਾਇਜ਼ ਹੈ, ਉਹ ਧੱਕਾ ਨਹੀਂ ਹੈ। ਜੇ ਤੁਸੀਂ ਧੱਕਾ ਸਹਿਣ ਨਹੀਂ ਕਰਦੇ ਤੇ ਧੱਕਾ ਕਰਨ ਦੀ ਇਹ ਤੁਹਾਡੇ ਅੰਦਰ ਫੁਕਰਾਪੰਥੀ ਕਿਉਂ ਹੈ? ਧੱਕਾ ਕਰਦੇ ਕਿਉਂ ਜੇ? ਦੂਜੀ ਗੱਲ ਇੱਕ ਮੈਂ ਹੋਰ ਕਰ ਦਿੰਦਾ, ਮਾਨਸਿਕਤਾ ਜਿਹੜੀ ਮੈਂ ਆਰੰਭ ਦੇ ਅੰਦਰ ਗੱਲ ਕਹੀ ਸੀ, ਮਾਨਸਿਕਤਾ ਉਹੀ ਹੈ, ਨੇਜਿਆਂ ਦੇ ਉੱਤੇ ਸਿਰ ਟੰਗ ਲੈਣੇ ਜਾਂ ਨੇਜਿਆਂ ਦੇ ਉੱਤੇ ਸਿਰਾਂ ਤੋਂ ਲਾਹ ਕੇ ਟੋਪੀਆਂ ਟੰਗ ਲੈਣੀਆਂ। ਜਿੰਨੀ ਜਿੰਨੀ ਕਿਸੇ ਦੇ ਕੋਲ ਤਾਕਤ, ਉਨੀ ਉਨੀ ਉਹਨੇ ਵਰਤ ਲਈ, ਪਰ ਸੋਚ ਤੇ ਉਹੀ ਹੈ ਨਾ, ਔਰੰਗਜ਼ੇਬੀ ਸੋਚ ਹੈ ਨਾ। ਆਪਣੀ ਸੋਚ ਨੂੰ ਸੁਧਾਰੋ, ਗੁਰਬਾਣੀ ਦੇ ਗਿਆਤਾ ਬਣੋ, ਗੁਰਬਾਣੀ ਨੂੰ ਪੜ੍ਹੋ, ਵਿਚਾਰੋ। ਇਹ ਗੱਲਾਂ ਸਿੱਖੀ ਦੇ ਅੰਦਰ ਜ਼ਹਿਰ ਫੈਲਾਉਣ ਦੀਆਂ ਕੰਮ ਕਰਦੀਆਂ ਨੇ, ਨਫ਼ਰਤ ਫੈਲਾਉਣ ਦਾ ਕੰਮ ਕਰਦੀਆਂ ਨੇ, ਆਪਸੀ ਗਲਵੱਕੜੀ ਜਿਹੜੀ ਹੈ ਉਹ ਨਹੀਂ ਪਾਉਂਦੀਆਂ। ਤੇ ਗੁਰਬਾਣੀ ਦਾ ਬੋਲ ਇਹ ਹੈ ਕਿ ਸਭੇ ਸਾਂਝੀਵਾਲ ਸਦਾਇਨ ਕੋਇ ਨਾ ਦਿਸੈ ਬਾਹਰਾ ਜੀਉ। ਗੁਰਬਾਣੀ ਦਾ ਬਚਨ ਇਹ ਹੈ ਕਿ ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ। ਤੋ ਖੈਰ, ਗੁਰਬਾਣੀ ਇਹਨਾਂ ਬੱਚਿਆਂ ਨੂੰ ਪੜ੍ਹਨੀ ਚਾਹੀਦੀ ਹੈ, ਸੁਣਨੀ ਚਾਹੀਦੀ। ਜੇ ਇਹਨਾਂ ਨੂੰ ਕੋਈ ਸ਼ਰਾਰਤੀ ਤੋਰ ਰਹੇ ਨੇ ਤੇ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਰਿਕੁਐਸਟ ਹੈ, ਬੇਨਤੀ ਹੈ, ਇੱਦਾਂ ਦੀਆਂ ਸ਼ਰਾਰਤਾਂ ਸਿਰਫ ਤੁਹਾਡਾ ਨਹੀਂ, ਕੌਮੀ ਲੈਵਲ ਦੇ ਉੱਤੇ ਵੱਡਾ ਨੁਕਸਾਨ ਕਰਦੀਆਂ ਨੇ। ਇਹਨਾਂ ਗੱਲਾਂ ਤੋਂ ਬਾਜ਼ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।